ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਮਹੱਲਾ ਪੰਜਵਾਂ ਗਾਥਾ ਦੇ ਜਿਹੜੇ 6 ਬੰਦ ਕੱਲ੍ਹ ਪਾਏ ਸੀ, ਆਪ ਜੀ ਨੇ ਸ਼ਰਵਣ ਕੀਤੇ ਹੈ, ਸਭ ਦਾ ਧੰਨਵਾਦ। ਜਿਨ੍ਹਾਂ ਨੇ ਲਾਈਕ, ਸ਼ੇਅਰ, ਕਮੈਂਟ ਕੀਤੇ, ਉਹਨਾਂ ਸਾਰਿਆਂ ਦਾ ਧੰਨਵਾਦ। Labh Singh Mansa ਦੇ ਨਾਂ ਤੇ ਪੇਜ, ਫੇਸਬੁੱਕ ਆਈਡੀ ਤੇ YouTube channel ਬਣਿਆ, ਤੇ ਜਿਨ੍ਹਾਂ ਨੇ ਨਹੀਂ ਵੇਖਿਆ ਉਹ ਜ਼ਰੂਰ ਪੁਰਾਣੀਆਂ ਵੀਡੀਓ ਦੇਖ ਸਕਦੇ ਹੋ। ਸੋ ਆਪਾਂ 6 ਬੰਦਾਂ ਤੱਕ 6 ਸ਼ਲੋਕ ਆਪਾਂ ਨੇ ਪੜ੍ਹੇ ਨੇ। ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਬਚਨ ਸਾਧ ਸੁਖ ਪੰਥਾ ਲਹੰਥਾ, ਬਚਨ ਸਾਧ ਸੁਖ ਪੰਥਾ ਲਹੰਥਾ ਵੱਡ ਕਰਮਣਾ। ਬਚਨ ਸਾਧ, ਸਾਧ ਗੁਰੂ ਦੇ ਬਚਨ, ਗੁਰੂ ਦੇ ਬਚਨ ਸੁੱਖਾਂ ਦੇ ਰਸਤੇ ਪਾ ਦਿੰਦੇ ਨੇ। ਲਹੰਥਾ ਵੱਡ ਕਰਮਣਾ, ਪਰ ਇਹ ਮਿਲਦਾ ਵੱਡੇ ਭਾਗਾਂ ਨਾਲ ਹੈ, ਕਿਉਂਕਿ ਲੋਕ ਗੁਰੂ ਨੂੰ ਮਿਲ ਕੇ ਵੀ ਗੁਰੂ ਤੋਂ ਖਾਲੀ ਰਹਿ ਜਾਂਦੇ ਨੇ ਕਿ ਅਸੀਂ ਜਿੰਨਾ ਚਿਰ ਅਸੀਂ ਆਪਣਾ ਭਾਂਡਾ ਸਿੱਧਾ ਨਹੀਂ ਕਰਦੇ, ਓਨਾ ਚਿਰ ਸਾਡੇ ਅੰਦਰ ਗੁਰੂ ਦਾ ਗਿਆਨ ਨਹੀਂ ਵਸਦਾ। ਪਰ ਵੱਡੇ ਭਾਗਾਂ ਨਾਲ ਗੁਰੂ ਦਾ ਬਚਨ ਜਿਹੜਾ ਸੁੱਖਾਂ ਦਾ ਰਸਤਾ ਸਾਨੂੰ ਦੱਸ ਦਿੰਦਾ ਹੈ ਤੇ ਵੱਡੇ ਭਾਗਾਂ ਨਾਲ ਮਿਲਦਾ ਹੈ। ਰਹੰਤਾ ਜਨਮ ਮਰਨੈਨ ਰਮਣ ਨਾਨਕ ਹਰ ਕੀਰਤਨਾ। ਹਰੀ ਦੀ ਕਿਰਤ ਸਿਫਤ ਸਲਾਹ, ਉਹਦਾ ਸਿਮਰਨ, ਹੇ ਨਾਨਕ, ਜਨਮ ਮਰਨ ਤੋਂ ਰਹਿਤ ਕਰ ਦਿੰਦਾ ਹੈ। ਜਨਮ ਮਰਨ ਕੀ ਹੈ? ਜਨਮ ਮਰਨ ਹੈ ਜਿਹੜਾ ਸਾਡਾ ਇੱਥੇ ਜ਼ਮੀਰ ਦੀ ਜਿਹੜੀ ਮੌਤ ਹੈ, ਇਹਨੂੰ ਆਵਾਗੌਣ ਹੈ। ਅਸੀਂ ਕਦੇ ਕੁੱਤੇ ਬਣ ਗਏ, ਕਦੇ ਸੂਰ ਬਣ ਗਏ। ਇਹ ਆਪਾਂ ਕੂਕਰ ਹੈ, ਸੂਕਰ ਹੈ, ਗਰਦਬ ਹੈ, ਕੱਕ ਹੈ, ਸਰਪਣ ਹੈ, ਤੁਲ ਖਲ ਹੈ, ਉਹ ਪੰਕਤੀ ਦੇ ਉੱਤੇ ਵਿਚਾਰ ਕੀਤੀ ਹੈ। ਸੋ ਇਸ ਕਰਕੇ ਸਾਡਾ ਜਿਹੜਾ ਮਰਨ ਤੋਂ ਬਾਅਦ ਹੈ ਜਿਹੜਾ ਆਵਾਗੌਣ, ਉਹਨੂੰ ਗੁਰਬਾਣੀ ਨਹੀਂ ਮੰਨਦੀ। ਆਵਾਗੌਣ ਆ ਜਿਹੜਾ ਸਾਡਾ ਇਸੇ ਸਰੀਰ ਦੇ ਵਿੱਚ, ਇਹ ਇੱਥੇ ਹੀ ਹੁੰਦਾ ਰਹਿੰਦਾ, ਇੱਥੇ ਸਾਡੀ ਮੌਤ ਹੋ ਗਈ, ਕਦੇ ਸਾਡਾ ਜਨਮ ਹੋ ਗਿਆ। ਮਹਾਰਾਜ ਕਹਿੰਦੇ ਭਾਈ ਜਿਹੜੇ ਹਰੀ ਦੀ ਕੀਰਤ ਸਿਫਤ ਸਲਾਹ ਕਰਦੇ ਨੇ, ਉਹ ਇੱਥੇ ਆਤਮਿਕ ਮੌਤੇ ਮਰਨ ਜੀਵਨ ਉਹਨਾਂ ਦਾ ਖਤਮ ਹੋ ਜਾਂਦਾ ਹੈ। ਪੱਤਰ ਪੁਰਜੇਨ ਝੜੀਆਂ, ਨਹਿ ਝੜੀਆਂ ਪੇੜ ਸੰਪਤਾ। ਕਹਿੰਦੇ ਦਰਖਤ ਦੇ ਉੱਤੋਂ ਪੱਤੇ ਜਿਹੜੇ ਭੁਰ ਕੇ ਝੜ ਜਾਂਦੇ ਨੇ, ਮੁੜ ਕੇ ਪੱਤੇ ਜਿਹੜੇ ਹੈਗੇ ਨੇ ਉਹ ਪੇੜ ਦੀ ਟਾਹਣੀ ਦੇ ਨਾਲ ਨਹੀਂ ਜੁੜਦੇ, ਪੇੜ ਦੀ ਟਾਹਣੀ ਦੇ ਨਾਲ ਪੱਤੇ ਨਹੀਂ ਜੁੜਦੇ। ਨਾਮ ਵਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਇਵੇਂ ਜਿਵੇਂ ਸਤਿਗੁਰੂ ਪਾਤਸ਼ਾਹ ਕਹਿੰਦੇ ਨਾਮ ਤੋਂ ਵਿਹੂਣੇ ਜਿਹੜੇ ਬਿਖਮਤਾ, ਜਿਹੜਿਆਂ ਦੀ ਮੱਤ ਦੇ ਵਿੱਚ ਵਿਸ਼ੇ ਵਿਕਾਰ ਨੇ, ਨਾਨਕ ਬਹੰਤ ਜੋਨ ਬਾਸਰੋ ਰੈਣੀ, ਉਹ ਭਾਈ ਜੂਨਾਂ ਦੇ ਵਿੱਚ ਦਿਨ ਰਾਤ ਪਏ ਰਹਿੰਦੇ ਨੇ ਐਸੇ ਜਨਮ ਦੇ ਵਿੱਚ।
ਇੱਥੇ ਮਰਨ ਤੋਂ ਬਾਅਦ ਦੀ ਗੱਲ ਨਹੀਂ ਕਰ ਰਹੇ ਮਹਾਰਾਜ। ਬਾਸਰੋ ਰੈਣੀ, ਦਿਨ ਤੇ ਰਾਤ ਇੱਥੇ ਹੀ ਮਰਦੇ ਜੰਮਦੇ ਰਹਿੰਦੇ ਹਨ। ਉਹਨਾਂ ਦੀ ਹਾਲਤ ਇਹ ਹੁੰਦੀ ਹੈ ਜਿਵੇਂ ਦਰਖਤ ਤੋਂ ਟੁੱਟਿਆ ਪੱਤਾ ਭੁਰ ਕੇ ਝੜ ਜਾਂਦਾ ਤੇ ਉਹ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਵੀ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਦੇ, ਗਿਆਨ ਦੇ ਨਾਲ ਜੁੜ ਨਹੀਂ ਸਕਦੇ, ਕਿਉਂਕਿ ਗੁਰੂ ਤੇ ਪਰਮਾਤਮਾ ਇੱਕ ਹੈ। ਭਾਵਨੀ ਸਾਧ ਸੰਗੇਨ, ਭਾਵਨੀ ਕਹਿੰਦੇ ਨੇ ਸਰਧਾ ਨੂੰ, ਸਾਧ ਸੰਗੇਨ ਗੁਰੂ ਦੀ ਸੰਗਤ, ਗੁਰੂ ਦੇ ਨਾਲ, ਗੁਰੂ ਦੇ ਨਾਲ, ਸਾਧ ਦੇ ਨਾਲ ਸਰਧਾ ਲਭੰਤ ਵੱਡ ਭਾਗਣ ਹੈ। ਜਿਨ੍ਹਾਂ ਦੀ ਸਰਧਾ ਬਣ ਜਾਂਦੀ ਹੈ ਭਾਈ, ਉਹ ਵੱਡੇ ਭਾਗਾਂ ਵਾਲੇ ਹਨ। ਜਿਨ੍ਹਾਂ ਦੀ ਸਰਧਾ ਨਹੀਂ ਬਣਦੀ, ਮਹਾਰਾਜ ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਜਿਨ੍ਹਾਂ ਨੂੰ ਸਰਧਾ ਨਹੀਂ ਲੱਗੀ ਗੁਰੂ ਦੇ ਗਿਆਨ ਨਾਲ, ਗੁਰੂ ਦੇ ਉਪਦੇਸ਼ ਨਾਲ, ਉਹ ਜਿਨ੍ਹਾਂ ਨੂੰ ਪਿਆਰ ਨਹੀਂ ਪਿਆ, ਕਹਿੰਦੇ ਉਸ ਨੂੰ ਸੁੱਖ ਨਾ ਉਪਜੈ ਭਾਵੇਂ 100 ਗੇੜਾ ਹੋ ਜਾਓ। ਤੁਸੀਂ ਗੁਰੂ ਦੇ ਕੋਲ, ਗੁਰਦੁਆਰਾ ਸਾਹਿਬ ਕਿਤੇ ਵੀ ਆਪਣੇ ਗੁਰੂ ਦੇ ਕੋਲ, ਜੇ ਤੁਸੀਂ ਗੁਰੂ ਦੇ ਬਚਨਾਂ ਨੂੰ ਨਹੀਂ ਮੰਨਦੇ ਤਾਂ ਮਹਾਰਾਜ ਕਹਿੰਦੇ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਇੱਕ ਵਾਰ ਤਾਂ ਛੱਡੋ, ਤੁਸੀਂ ਡੇਲੀ 100 ਵਾਰੀ ਗੇੜਾ ਲਾਓ ਤਾਂ ਵੀ ਤੁਸੀਂ ਸੁੱਖਾਂ ਦੀ ਪ੍ਰਾਪਤੀ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਸੋਨੂੰ ਗੁਰੂ ਦੇ ਨਾਲ ਸਰਧਾ ਜੇ ਨਹੀਂ ਹੈ। ਭਾਵਨੀ ਸਾਧ ਸੰਗੇਨ ਲਭੰਤੁ ਵੱਡ ਭਾਗਣਾ, ਜਿਨ੍ਹਾਂ ਦੀ ਸਰਧਾ ਬਣ ਜਾਂਦੀ ਹੈ ਉਹ ਵੱਡੇ ਭਾਗਾਂ ਵਾਲੇ ਹੋ ਜਾਂਦੇ ਹਨ। ਹਰ ਨਾਮ ਗੁਣ ਰਮਣੰ, ਹਰੀ ਦੇ ਨਾਮ ਉਹਦੇ ਗੁਣਾਂ ਦਾ ਸਿਮਰਨ ਕਰਨਾ। ਨਾਨਕ ਸੰਸਾਰ ਸਾਗਰ ਨਾ ਵਿਆਪਣਾ, ਫਿਰ ਉਹਨਾਂ ਨੂੰ ਇਹ ਸੰਸਾਰ ਸਾਗਰ ਭਵਜਲ ਨਸ਼ੇ ਵਿਸ਼ੇ ਵਿਕਾਰ ਚਿੰਬੜਦੇ ਨਹੀਂ। ਗੁਰੂ ਦਾ ਗਿਆਨ ਸਾਨੂੰ ਇਹਨਾਂ ਬਿਮਾਰੀਆਂ ਤੋਂ, ਨਸ਼ਿਆਂ ਤੋਂ, ਵਿਸ਼ਿਆਂ ਤੋਂ, ਵਿਕਾਰਾਂ ਤੋਂ, ਈਰਖਾ, ਸਾੜਾ, ਦ્વੈਸ ਤੋਂ, ਨਿੰਦਿਆ ਤੋਂ ਬਚਾ ਲੈਂਦਾ ਹੈ। ਗਾਥਾ ਗੂੜ ਅਪਾਰੰ ਸਮਝਣੰ ਵਿਰਲਾ ਜਨਾ। ਮਹਾਰਾਜ ਕਹਿੰਦੇ ਇਹ ਬਹੁਤ ਗੂੜ ਅਪਾਰ, ਬੇਅੰਤ, ਜਿਹਦਾ ਪਾਰਲਾ ਪਾਸਾ ਨਹੀਂ ਹੈ, ਇਹ ਬਹੁਤ ਲੰਬੀ ਗੂੜ੍ਹੀ ਗਾਥਾ ਹੈ ਭਾਈ ਜਿਹੜੀ ਆਪਾਂ ਕਹਿ ਰਹੇ ਹਾਂ। ਇਹਨੂੰ ਕੋਈ ਬਿਰਲਾ ਜਨ, ਕੋਈ ਬਿਰਲਾ ਗੁਰਮੁਖ ਪਿਆਰਾ ਇਹ ਉਹੀ ਸਮਝ ਸਕਦਾ ਹੈ। ਜਗ ਮਾ ਉੱਤਮ ਕਾਢੀਏ ਵਿਰਲੇ ਕੇਈ ਕੇ। ਪੰਜਵੇਂ ਪਾਤਸ਼ਾਹ ਕਹਿੰਦੇ ਜੇ ਸੰਸਾਰ ਦੇ ਵਿੱਚੋਂ ਚੰਗੇ ਬੰਦੇ ਭਾਲਣੇ ਹੋਣ ਨਾ, ਉਹਨਾਂ ਦੀ ਭੀੜ ਨਹੀਂ ਹੁੰਦੀ, ਇਸ ਕਰਕੇ ਉਹ ਵਿਰਲੇ ਹੀ ਹੁੰਦੇ ਹਨ। ਮਹਾਰਾਜ ਕਹਿੰਦੇ ਕੋਈ ਬਿਰਲਾ ਹੀ ਸਮਝ ਸਕਦਾ ਹੈ। ਸੰਸਾਰ ਕਾਮ ਤਜਨੰ ਨਾਨਕ ਗੋਬਿੰਦ ਰਮਨੰ ਸਾਧ ਸੰਗਮਾ। ਸੰਸਾਰ ਕਾਮ, ਸੰਸਾਰ ਕਾਮ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਖੇਤੀਬਾੜੀ ਨੌਕਰੀ ਛੱਡ ਦੇਣੀ ਹੈ। ਤੇ ਸੰਸਾਰ ਕਾਮ ਦੇ ਇਹ ਹੁੰਦੇ ਨੇ ਜਿਵੇਂ ਅਸੀਂ ਕਰਮ ਕਾਂਡ, ਵਹਿਮ, ਭਰਮ ਤੇ ਅਨੇਕਾਂ ਤਰ੍ਹਾਂ ਦੇ ਜਿਹੜੇ ਬਿਮਾਰੀਆਂ ਅਸੀਂ ਬਣਾਈਆਂ ਹੋਈਆਂ ਨੇ, ਉਹ ਸੰਸਾਰ ਦੇ ਕੰਮ ਨੇ, ਉਹਨਾਂ ਨੂੰ ਤੱਜਣਾ, ਛੱਡ ਦੇਣਾ। ਨਾਨਕ ਗੋਬਿੰਦ ਰਮਣਾ ਸਾਧ ਸੰਗਮਾ। ਭਾਈ, ਆਹ ਜਿਹੜੇ ਕਰਮ ਕਾਂਡ ਨੇ ਤੇ ਕੁੱਤਾ ਕੰਨ ਮਾਰ ਗਿਆ, ਬਿੱਲੀ ਰਸਤਾ ਕੱਟ ਗਈ, ਅੱਜ ਪੈਂਚਕਾਂ ਨੇ, ਅੱਜ ਗੰਢ ਮੂਲ ਨੇ, ਇਹ ਸਾਰੇ ਧੂਣੀਆਂ ਤਾਪਣੀਆਂ, ਜਲ ਧਾਰੇ ਕਰਨੇ, ਪੁੱਠਾ ਲਮਕਣਾ, ਭੁੱਖੇ ਰਹਿਣਾ, ਨੰਗੇ ਰਹਿਣਾ, ਇਹ ਸਾਰਾ ਕੁਝ ਮਹਾਰਾਜ ਕਹਿੰਦੇ ਇਹਨਾਂ ਨੂੰ ਛੱਡੋ। ਛੱਡਣਾ, ਉਹਨਾਂ ਨੂੰ ਛੱਡ ਦਿੰਦੇ ਹਨ ਜਿਹੜੇ ਗੋਬਿੰਦ ਰਮਣ ਸਾਧ ਸੰਗਮਾ, ਜਿਹੜੇ ਗੁਰੂ ਦੀ ਸੰਗਤ ਕਰਕੇ ਉਸ ਗੋਬਿੰਦ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰਦੇ ਹਨ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨਾ। ਸੁਮੰਤਰ ਸੱਚਾ ਤੇ ਸੁੱਚਾ ਉਪਦੇਸ਼, ਮੰਤਰ ਸਾਧ ਬਚਨਾ ਗੁਰੂ ਦੇ ਬਚਨ ਜਿਹੜੇ ਸੱਚੇ ਤੇ ਸੁੱਚੇ, ਜਿਹੜੇ ਸ੍ਰੇਸ਼ਟ ਹੁੰਦੇ ਹਨ। ਕੋਟ ਦੋਖ ਬਿਨਾਸਨਾ, ਸਾਡੇ ਕਰੋੜਾਂ ਜਿਹੜੇ ਦੁੱਖ ਨੇ, ਜਿਹੜੇ ਦੋਖ ਨੇ, ਦੋਸ਼ ਨੇ ਜਿਹੜੇ ਸਾਡੇ ਵਿੱਚ, ਉਹਨਾਂ ਨੂੰ ਨਾਸ ਕਰਨ ਦੇ ਯੋਗ ਹੁੰਦੇ ਹਨ। ਹਰ ਚਰਨ ਕਮਲ ਧਿਆਨ ਨਾਨਕ ਕੁਲ ਸਮੂਹ ਉਧਾਰਨ। ਮਹਾਰਾਜ ਕਹਿੰਦੇ ਜਿਹੜੇ ਹਰੀ ਚਰਨਾਂ ਦੇ ਕਮਲਾਂ ਦਾ ਧਿਆਨ, ਹਰੀ ਚਰਨ ਕਮਲਾਂ ਦਾ ਧਿਆਨ ਰੱਖਦੇ ਹਨ, ਧਿਆਨ ਜੋੜਦੇ ਹਨ, ਨਾਨਕ ਕੁਲ ਸਮੂਹ ਉਧਾਰਨਾ, ਉਹ ਆਪਣੀ ਸਮੂਹ ਪੂਰੀਆਂ ਕੁਲਾਂ ਨੂੰ ਉਧਾਰ ਕਰ ਲੈਂਦੇ ਹਨ। ਸਾਡੀਆਂ ਕੁਲਾਂ ਅਸੀਂ ਜਪਜੀ ਸਾਹਿਬ ਦੇ ਵਿੱਚ ਪੜ੍ਹਿਆ, ਕਰਮ ਇੰਦਰੇ, ਗਿਆਨ ਇੰਦਰੇ, ਸਾਡਾ ਸਰੀਰ ਹੈ, ਸਾਡਾ ਪਰਿਵਾਰ ਹੈ, ਸਰੀਰ ਹੈ ਜਿਹੜਾ ਸਾਡਾ ਇਹ ਪਿੰਡ ਹੈ, ਜਿਹੜਾ ਹਿਰਦਾ ਸਾਡਾ ਇਹ ਘਰ ਹੈ। ਇਦਾਂ ਅਸੀਂ ਸਮਝਾਂਗੇ ਤਾਂ ਅਸੀਂ ਸਾਡੇ ਜਿਹੜੀ ਕੁਲ ਹੈ ਜਿਹੜੀ ਉਹਦਾ ਉਧਾਰ ਹੋ ਸਕਦਾ ਹੈ, ਭਾਵ ਉਹ ਤਰ ਸਕਦੇ ਸਾਡੇ ਗਿਆਨ ਇੰਦਰੇ, ਕਰਮ ਇੰਦਰੇ। ਸੁੰਦਰ ਮੰਦਰ ਸੈਣਾ, ਇਹੀ ਭਾਈ ਜੇਨ ਮੱਧ ਹਰ ਕੀਰਤਨਾ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹਰੀ ਦੀ ਕੀਰਤ ਸਿਫਤ ਸਲਾਹ ਹੈ, ਉਹ ਸਮਝ ਲਓ ਵੀ ਸੁੰਦਰ ਸੋਹਣੇ ਘਰਾਂ ਦੇ ਵਿੱਚ ਉਹਨਾਂ ਦਾ ਵਾਸਾ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਜਾਂ ਘਰ ਸਾਧ ਨਾ ਸੇਵੀਐ, ਕਬੀਰ ਜਾਂ ਘਰ ਸਾਧ ਨਾ ਸੇਵੀਐ, ਹਰ ਕੀ ਪੂਜਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹੇ। ਆ ਸਰੀਰ ਸਿਵਿਆਂ ਦੀ ਨਿਆਈ ਹੈ, ਜਿੱਥੇ ਹਰੀ ਪਰਮਾਤਮਾ ਗੁਰੂ ਦਾ ਗਿਆਨ, ਉਹਦੀ ਸੇਵਾ ਸਿਮਰਨ ਨਹੀਂ ਹੈ, ਤਾਂ ਸਮਝ ਲਓ ਵੀ ਇਹ ਸਰੀਰ ਸਿਵਿਆਂ ਦੀ ਨਿਆਈ ਹੈ, ਇਹਦੇ ਵਿੱਚ ਜਿਹੜਾ ਬੋਲ ਰਿਹਾ ਉਹ ਇੱਕ ਤਰ੍ਹਾਂ ਦਾ ਭੂਤ ਵਸ ਰਿਹਾ ਹੈ। ਇਦਾਂ ਸਤਿਗੁਰੂ ਪਾਤਸ਼ਾਹ ਭਾਈ ਸਮਝਾਉਣਾ ਕਰਦੇ ਹੈ। ਹਰ ਚਰਨ ਕਮਲ ਧਿਆਨ ਨਾਨਕ ਕੁਲ ਸਮੂਹ ਉਧਾਰਨਾ, ਸੁੰਦਰ ਮੰਦਰ ਸੈਣਾ, ਜਿਨ ਮਧਿ ਹਰ ਕੀਰਤਨਾ, ਮੁਕਤੇ ਰਮਣ ਗੋਬਿੰਦਾ, ਨਾਨਕ ਲਬਦੇ ਵੱਡ ਭਾਗਣਾ। ਉਹ ਭਾਈ ਜਿਹੜੇ ਗੋਬਿੰਦ ਦੇ ਸਿਮਰਨ ਨਾਲ ਜੁੜ ਜਾਂਦੇ ਹਨ, ਸੱਚ ਨਾਲ ਜੁੜ ਜਾਂਦੇ ਹਨ, ਉਹ ਮੁਕਤ ਹੋ ਜਾਂਦੇ ਹਨ। ਤੇ ਨਾਨਕ ਇਹ ਭਾਈ ਵੱਡੇ ਭਾਗਾਂ ਨਾਲ ਮੁਕਤ ਹੋਣ ਦਾ ਰਸਤਾ ਲੱਭਦਾ ਹੈ। ਮੁਕਤ ਅਸੀਂ ਕਦੋਂ ਹੋਣਾ? ਜਿਉਂਦੇ ਜੀ ਮੁਕਤ ਹੋਣਾ। ਕੀ ਤੋਂ ਮੁਕਤ ਹੋਣਾ? ਮਰਨ ਤੋਂ ਬਾਅਦ ਤਾਂ ਕੋਈ ਮੁਕਤੀ ਨਹੀਂ। ਮਹਾਰਾਜ ਕਹਿੰਦੇ ਮੂਏ ਹੋਏ ਜੋ ਮੁਕਤ ਦੇਵੋਗੇ ਮੁਕਤ ਨਾ ਜਾਣੈ ਕੋਇਲਾ। ਐ ਪੁਜਾਰੀ, ਜੇ ਤੂੰ ਮੈਨੂੰ ਮਰਨ ਤੋਂ ਬਾਅਦ ਮੁਕਤੀ ਦੇਂਗਾ, ਕਿਹਨੇ ਜਾਣਨਾ ਵੀ ਭਾਈ Labh Singh ਮੁਕਤ ਹੋ ਗਿਆ।
ਤੇ ਅਸੀਂ ਜਿਉਂਦੇ ਜੀ ਮੁਕਤ ਹੋਣਾ। ਕੀਹਤੋਂ ਮੁਕਤ ਹੋਣਾ? ਨਸ਼ਿਆਂ ਤੋਂ, ਵਿਸ਼ਿਆਂ ਤੋਂ, ਵਿਕਾਰਾਂ ਤੋਂ, ਵਹਿਮਾਂ ਤੋਂ, ਭਰਮਾਂ ਤੋਂ, ਕਰਮ ਕਾਂਡਾਂ ਤੋਂ। ਇਹਨਾਂ ਤੋਂ ਅਸੀਂ ਜਦੋਂ ਮੁਕਤ ਹੋਣਾ ਹੈ, ਅਸੀਂ ਸੋ ਕਹੀਐ ਜੀਵਨ ਮੁਕਤ, ਅਸੀਂ ਜੀਵਨ ਮੁਕਤ ਹੋਣਾ ਹੈ। ਮਰਨ ਤੋਂ ਬਾਅਦ ਦੀਆਂ ਮੁਕਤੀਆਂ ਨਹੀਂ ਹਨ ਤੇ ਮਰਨ ਤੋਂ ਬਾਅਦ ਤਾਂ ਪੰਜ ਤੱਤ ਨੇ, ਪੰਜੇ ਤੱਤਾਂ ਦੇ ਵਿੱਚ ਰਲ ਜਾਂਦੇ ਆ। ਸੋ ਗੁਰਮੁਖ ਪਿਆਰਿਓ, ਆਪਾਂ 12 ਜਿਹੜੇ ਸ਼ਲੋਕ ਨੇ, ਅੱਜ 6 ਸ਼ਲੋਕ ਹੋਰ ਪਾਏ ਆ ਤੇ 12 ਰਹਿੰਦੇ ਆ, ਦੋ ਦਿਨਾਂ ਚ ਆਪਾਂ ਫੇਰ ਪਾ ਦਿਆਂਗੇ। ਸੋ ਇਸ ਕਰਕੇ ਉਸ ਤੋਂ ਬਾਅਦ ਆਪਾਂ ਕਬੀਰ ਸਾਹਿਬ ਦੇ ਸ਼ਲੋਕ, ਕਬੀਰ ਸਾਹਿਬ ਦੀ ਬਾਣੀ, ਉਹ ਸਾਰੇ ਜਿਹੜੀ ਉਹਦੇ ਅਰਥ ਕਰਾਂਗੇ, ਨਾਲ ਦੀ ਨਾਲ ਪਾਠ ਪਾਵਾਂਗੇ। ਤੇ ਤੁਸੀਂ ਸਾਥ ਦਿੰਦੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।